ਹੈਲੋ ਜੀ, ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਅੱਜ ਦਿਨ ਸ਼ਨੀਵਾਰ ਹੈ ਤੇ ਮੇਰੀ ਵੀਡੀਓ ਸਟਾਰਟ ਹੋ ਰਹੀ ਹੈ ਸਵੇਰ ਦੇ ਨੌਂ ਵਜੇ, ਤੇ ਮੈਂ ਚਾਹ ਵਗੈਰਾ ਪੀ ਲਈ ਸੀ ਸਵੇਰੇ ਟਾਈਮ ਨਾਲ ਉੱਠ ਕੇ, ਤੇ ਉਸ ਤੋਂ ਬਾਅਦ ਫਿਰ ਥੋੜ੍ਹਾ ਬਹੁਤ ਕੰਮ ਕਰ ਲਿਆ ਸੀ। ਬਾਕੀ ਫਿਰ ਮੈਂ ਕਿਹਾ ਚਲੋ ਹੁਣ ਆਪਣੀ ਵੀਡੀਓ ਸਟਾਰਟ ਕਰ ਲਈ, ਕਿਉਂਕਿ ਮੈਂ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਨੀ ਹੁੰਦੀ ਹੈ। ਸੋ ਸਭ ਤੋਂ ਪਹਿਲਾਂ ਤਾਂ ਜਿਹੜਾ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ, ਕਿਉਂਕਿ ਜੇ ਤੁਹਾਨੂੰ ਡੇਲੀ ਕਲੀਨਿੰਗ ਵਲੌਗ ਦੇਖਣੇ ਆ ਤੁਸੀਂ, ਜਾਂ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਨੌਲੇਜ ਲੈਣੀ ਹੈ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ, ਤਾਂ ਕਿ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਮੇਰੀ ਜਲਦੀ ਮਿਲ ਸਕੇ। ਤੇ ਬਸ ਹੁਣ ਮੈਂ ਆਪਣਾ ਕਰ ਰਹੀ ਸੀ ਕੰਮ, ਮੋਕਸ਼ੀ ਵਿੱਚ ਮੈਨੂੰ ਪਰੇਸ਼ਾਨ ਕਰ ਰਹੀ ਸੀ, ਤੁਸੀਂ ਸਾਰੇ ਦੇਖ ਹੀ ਸਕਦੇ ਹੋ। ਤੇ ਜਦੋਂ ਮੈਂ ਬੈੱਡਸ਼ੀਟ ਵਗੈਰਾ, ਜਿਵੇਂ ਅਸੀਂ ਰਾਤ ਨੂੰ ਸੁੱਤੇ ਉੱਠੇ ਸੀ, ਉਵੇਂ ਖਲਾਰਾ ਪਿਆ ਸੀ, ਮੈਂ ਕਿਹਾ ਚਲੋ ਕੰਮ ਕਰ ਲੈਂਦੀ ਹਾਂ। ਤੇ ਜਿਵੇਂ ਹੀ ਮੈਂ ਚਾਦਰਾਂ ਵਗੈਰਾ ਤੈਅ ਕਰ ਰਹੀ ਸੀਗੀ, ਮੈਨੂੰ ਕਰਨ ਦੇ ਰਹੀ ਸੀ, ਮੇਰੇ ਨਾਲ ਖੇਡਾਂ ਕਰ ਰਹੀ ਸੀ। ਤੇ ਮੈਨੂੰ ਨਾ ਐਂ ਕਰਦੀ ਹੈਗੀ, ਜਦੋਂ ਵੀ ਮੈਂ ਕੰਮ ਕਰਨ ਲੱਗਦੀ ਆ ਨਾ, ਥੋੜ੍ਹਾ ਥੋੜ੍ਹਾ ਵਿੱਚ ਵਿੱਚ ਆ ਕੇ ਆਪ ਕਹੇਗੀ ਮੈਂ ਕਰਾ ਦਾਂ, ਆਪ ਤੁਹਾਡੀ ਹੈਲਪ ਕਰਦਾ। ਹੁਣ ਬੱਚਾ ਨਿੱਕੀ ਜਿਹੀ ਹੈ, ਉਹਨੇ ਮੇਰੀ ਕੀ ਹੈਲਪ ਕਰਨੀ, ਬਟ ਮੈਨੂੰ ਇੰਨੀ ਖੁਸ਼ੀ ਬਥੇਰੀ ਆ, ਉਹ ਮੈਨੂੰ ਪੁੱਛਦੀ ਤਾਂ ਹੈਗੀ ਕਿ ਮੈਂ ਤੁਹਾਡੀ ਹੈਲਪ ਕਰਾਂ, ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਬੱਚੇ ਨੂੰ, ਵੈਸੇ ਤਾਂ ਵਧੀਆ ਗੱਲ ਹੈ ਬੱਚੇ ਨੂੰ। ਹੁਣ ਨਾ ਮੈਨੂੰ ਇਹ ਹੈ ਕਿ ਜਦੋਂ ਮੋਕਸ਼ ਵੱਡੀ ਹੋਏਗੀ, ਮੈਂ ਇਹਨੂੰ ਕੰਮ ਜ਼ਰੂਰ ਸਿਖਾਉਣਾ, ਕਿਉਂਕਿ ਜੇ ਆਪਾਂ ਨੂੰ ਕੰਮ ਬੱਚੇ ਨੂੰ ਸਿਖਾਵਾਂਗੇ ਨਾ, ਬੱਚਾ ਆਪਣੇ ਪੈਰਾਂ 'ਤੇ ਖੜ੍ਹਾ ਰਹੇਗਾ, ਆਪਣੇ ਆਪ ਜੋਗਾ ਕਰਨ ਜੋਗਾ ਹੋ ਜਾਏਗਾ। ਕਿਸੇ ਤੋਂ ਆਪਣੇ ਬੱਚੇ ਨੂੰ ਨਾ ਕਦੇ ਕੰਮ ਕਰਾਉਣ ਦੀ ਲੋੜ ਪਏਗੀ, ਨਾ ਹੀ ਕਿਸੇ ਦੀ ਹੈਲਪ ਲੋੜ ਪਏਗੀ, ਕਿਉਂਕਿ ਜੇ ਆਪਾਂ ਬੱਚੇ ਨੂੰ ਸਿਖਾਵਾਂਗੇ ਤਾਂ ਬੱਚਾ ਆਪਣੇ ਕੰਮ ਖੁਦ ਕਰ ਸਕੇਗਾ। ਬਸ ਮੇਰਾ ਤਾਂ ਇਹੀ ਅਸੂਲ ਹੈ, ਇਹੀ ਕਹਿਣਾ ਕਿ ਆਪਣੇ ਬੱਚੇ ਨੂੰ ਪਰਫੈਕਟ ਰੱਖੋ ਕਿ ਆਪਣਾ ਬੱਚਾ ਆਪਣੇ ਕੰਮ ਖੁਦ ਕਰੇ। ਅਤੇ ਬਸ ਹੁਣ ਮੈਂ ਆਪਣਾ ਜੋ ਵੀ ਗੱਦੇ ਵਗੈਰਾ ਲਗਾਏ ਹੋਏ ਸੀਗੇ, ਇੱਥੇ ਜਿਹੜਾ ਗੱਦਾ ਲੱਗਿਆ ਹੋਇਆ, ਇੱਥੇ ਮੰਮੀ ਸੌਂਦੇ ਆ ਨਾਲ ਹੀ ਸਾਡੇ, ਅਤੇ ਬਸ ਉਹ ਵੀ ਮੈਂ ਚੱਕ ਦੂੰਗੀ, ਕਿਉਂਕਿ ਸਵੇਰੇ ਉੱਠਦੇ ਸਾਰ ਸਾਰਾ ਹੀ ਖਲਾਰਾ ਜਿਹਾ ਹੀ ਮੈਨੂੰ ਲੱਗਦਾ ਹੈਗਾ। ਰਾਤ ਨੂੰ ਤਾਂ ਸਾਰੇ ਵਿਛਾ ਕੇ ਸੋ ਜਾਂਦੇ ਹੈਗੇ, ਐਵੇਂ ਹੁੰਦਾ ਕਿ ਸੋਣਾ ਹੈ ਨਾ, ਦਿਨੇ ਉੱਠਦੇ ਹਾਂ ਤਾਂ ਬਹੁਤ ਜ਼ਿਆਦਾ ਖਲਾਰਾ ਜਿਹਾ ਲੱਗਦਾ। ਬਸ ਮੈਂ ਉਵੇਂ ਚੱਕ ਦੂੰਗੀ ਸਾਰਿਆਂ ਨੂੰ ਗੱਦੇ ਨੂੰ, ਕਿਉਂਕਿ ਦਿਨੇ ਇਹਨਾਂ ਨੂੰ ਚੱਕ ਦਈਦਾ ਅਤੇ ਰਾਤ ਨੂੰ ਵਿਛਾ ਲਈਦਾ ਸੌਣ ਲੱਗਿਆ, ਕਿਉਂਕਿ ਏ ਸੀ ਵਾਲਾ ਰੂਮ ਇੱਕੋ ਹੀ ਆ ਸਾਡੇ ਘਰ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਏ ਸੀ ਇੱਕੋ ਹੀ ਕਮਰੇ ਦੇ ਵਿੱਚ ਲੱਗਿਆ ਹੋਇਆ ਗਾ। ਅਤੇ ਹੁਣ ਸੋਚ ਰਹੇ ਕਿ ਨੈਕਸਟ ਟਾਈਮ ਦੂਸਰੇ ਕਮਰੇ ਦੇ ਵਿੱਚ ਏ ਸੀ ਜ਼ਰੂਰ ਲਵਾ ਦਾਂਗੇ, ਜੇ ਰੱਬ ਨੇ ਚਾਹਿਆ। ਬਾਕੀ ਕੋਈ ਨਹੀਂ, ਆਪਾਂ ਮਿਹਨਤ ਕਰ ਰਹੇ ਹਾਂਗੇ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਪਹਿਲਾਂ ਤਾਂ, ਦੂਜਾ ਤੁਸੀਂ ਸਾਰੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਮੇਰਾ ਵਾਚ ਟਾਈਮ ਜਲਦੀ ਪੂਰਾ ਹੋ ਜੇ ਤੇ ਆਪਾਂ ਆਪਣੇ ਚੈਨਲ ਨੂੰ ਮੋਨੇਟਾਈਜ਼ ਕਰਾ ਲਈਏ। ਤੇ ਮੇਰੀ YouTube family ਮੇਰੇ ਨਾਲ ਹੈ, ਆਈ ਨੋ। ਬਾਕੀ ਤੁਸੀਂ ਸਪੋਰਟ ਕਰਦੇ ਰਿਹਾ ਕਰੋ ਹਮੇਸ਼ਾ। ਤੇ ਬਸ ਹੁਣ ਮੈਂ ਆ ਗਈ ਸੀ ਆਪਣੇ ਰੂਮ ਦੇ ਵਿੱਚ, ਆਪਣੇ ਗੱਦਾ ਵਗੈਰਾ ਸੈੱਟ ਕਰ ਰਹੀ ਸੀ। ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਮੈਂ ਆਪਣਾ ਗੱਦਾ ਸੈੱਟ ਕਰ ਰਹੀ ਹਾਂ, ਬੈੱਡਸ਼ੀਟ ਨੂੰ ਚੰਗੀ ਤਰ੍ਹਾਂ ਵਿਛਾ ਦੂੰਗੀ। ਦਿਨੇ ਨਾ ਮੈਂ ਐਵੇਂ ਕਰ ਲੈਂਦੀ, ਕਿਉਂਕਿ ਨਾ ਜਿਹੜੇ ਉਹ ਡਬਲ ਗੱਦੇ ਲਾਏ ਹੁੰਦੇ ਆ, ਉਹ ਬਹੁਤ ਜ਼ਿਆਦਾ ਖਲਾਰਾ ਜਿਹਾ ਲੱਗਦਾ ਰਹਿੰਦਾ, ਕਿਉਂਕਿ ਫਿਰ ਮੋਕਸ਼ੀ ਕੁੱਦਦੀ ਰਹਿੰਦੀ ਹੈ, ਡਰ ਲੱਗਦਾ ਕਿਤੇ ਗਿਰ ਨਾ ਜਾਏ। ਤਾਂ ਕਰਕੇ ਫਿਰ ਮੈਂ ਐਵੇਂ ਕਰ ਦਿੰਦੀ ਹਾਂ ਵੀ ਕਈ ਵਾਰ ਬੈਟ ਬਾਲ ਲੈ ਕੇ ਖੇਲਦੀ ਰਹਿੰਦੀ ਹੈ, ਵੀ ਕਿਤੇ ਗਿਰ ਨਾ ਜਾਏ, ਬਸ ਉਹਦਾ ਹੀ ਡਰ ਹੁੰਦਾ ਹੈਗਾ ਮੈਨੂੰ। ਤੇ ਹੁਣ ਮੈਂ ਆਪਣਾ ਜੋ ਵੀ ਸੋਫੇ 'ਤੇ ਸਮਾਨ ਪਿਆ ਸੀ, ਮੋਕਸ਼ੀ ਦੇ ਕੋਈ ਖਿਡੌਣੇ ਪਏ ਸੀ, ਕੋਈ ਕੁਛ ਪਿਆ ਸੀ, ਉਹਨੂੰ ਸਾਰਿਆਂ ਨੂੰ ਚੱਕ ਕੇ ਮੋਕਸ਼ੀ ਦੇ ਖਿਡੌਣਿਆਂ ਦੇ ਵਿੱਚ ਰੱਖ ਕੇ ਆਉਂਗੀ, ਕਿਉਂਕਿ ਰਾਤੀ ਨਾ ਮੋਕਸ਼ੀ ਖਿਡੌਣਿਆਂ ਨਾਲ ਖੇਲ ਰਹੀ ਸੀਗੀ। ਕੁਛ ਖਿਡੌਣੇ ਮੈਂ ਵਿੱਚ ਪਾ ਦਿੱਤੇ ਸੀ, ਕੋਈ ਇੱਕ ਅੱਧਾ ਜਾਂ ਕੋਈ ਦੋ ਚਾਰ ਰਹਿ ਗਏ ਸੀਗੇ ਸੋਫੇ ਦੇ ਉੱਪਰ। ਮੈਂ ਕਿਹਾ ਚਲੋ ਕੋਈ ਨਹੀਂ, ਕਿਉਂਕਿ ਨਾ ਬਹੁਤ ਜ਼ਿਆਦਾ ਉਹਦੇ ਖਿਡੌਣੇ ਨੇ, ਇਕੱਲਾ ਇਕੱਲਾ ਚੱਕਦੇ ਸਾਰਾ ਦਿਨ। ਮੈਂ ਨਾ ਵੈਸੇ ਜਿੱਥੋਂ ਵੀ ਝਾੜੂ ਮਾਰੂੰਗੀ, ਮੰਨ ਲਓ ਬੈੱਡ ਦੇ ਥੱਲੋਂ ਜਾਂ ਕਿਤੋਂ ਵੀ, ਮੋਕਸ਼ੀ ਦੇ ਇੱਕ ਦੋ ਖਿਡੌਣੇ ਆ ਹੀ ਜਾਂਦੇ ਆ ਝਾੜੂ ਨਾਲ, ਕਿਉਂਕਿ ਬਹੁਤ ਜ਼ਿਆਦਾ ਖਿਡੌਣੇ ਹੈਗੇ। ਬਟ ਅਸੀਂ ਇਹਨੂੰ ਕਦੇ ਖਿਡੌਣੇ ਲੈ ਕੇ ਨਹੀਂ ਦਿੱਤੇ, ਇਹਨੂੰ ਸਾਰੇ ਗਿਫਟ ਹੀ ਮਿਲੇ ਹੋਏ ਨੇ। ਤੇ ਬਸ ਫਿਰ ਉਸ ਤੋਂ ਬਾਅਦ ਵਾਰੀ ਆ ਜਾਂਦੀ ਹੈ ਮੇਰੇ ਝਾੜੂ ਦੀ, ਕਿਉਂਕਿ ਜਿੰਨਾ ਚਿਰ ਮੈਂ ਆਪਣੇ ਘਰ ਦੇ ਵਿੱਚ ਝਾੜੂ ਨਹੀਂ ਲਗਾ ਲੈਂਦੀ ਨਾ, ਉਦੋਂ ਤੱਕ ਮੇਰੇ ਮਨ ਨੂੰ ਸੰਤੁਸ਼ਟੀ ਨਹੀਂ ਮਿਲਦੀ। ਪਤਾ ਨਹੀਂ ਕੀ ਗੱਲ ਹੈਗੀ। ਮੈਨੂੰ ਸਾਰੇ ਕੰਮ ਫਟਾਫਟ ਡਸਟਿੰਗ ਫਸਟਿੰਗ ਕਰਕੇ ਫਟਾਫਟ ਮੈਂ ਲਗਾਉਂਦੀ ਹਾਂ ਝਾੜੂ। ਉਸ ਤੋਂ ਬਾਅਦ ਫਿਰ ਚਾਹੇ ਪੋਚਾ ਥੋੜ੍ਹੀ ਘੰਟੇ ਬਾਅਦ ਲਾ ਦਾਂ, ਜ਼ਰੂਰੀ ਨਹੀਂ ਹੈ। ਮੈਨੂੰ ਪੋਚਾ ਨਹੀਂ ਇੰਨਾ ਹੁੰਦਾ ਕਿ ਨਾਲ ਦੀ ਨਾਲ ਲਾਉਣਾ, ਬਸ ਇੱਕ ਵਾਰ ਝਾੜੂ ਨਿਕਲ ਗਿਆ ਹੋ ਜਾਂਦਾ ਕਿ ਕੰਮ ਅੱਧਾ ਅੱਧੇ ਤੋਂ ਜ਼ਿਆਦਾ ਹੋ ਗਿਆ। ਤੇ ਬਸ ਹੁਣ ਝਾੜੂ ਵਗੈਰਾ ਸਾਰੇ ਘਰ ਦੇ ਵਿੱਚੋਂ ਮਾਰ ਦੂੰਗੀ। ਤੇ ਨਾਲ ਨਾਲ ਫਿਰ ਮੈਂ ਇਹ ਵੀ ਸੋਚ ਰਹੀ ਸੀ ਕਿ ਅੱਜ ਕੀ ਬਣਾਇਆ ਜਾਏ, ਬਟ ਮੈਂ ਸ਼ਾਇਦ ਕੁਛ ਨਹੀਂ ਬਣਾਇਆ ਸੀਗਾ ਅੱਜ, ਕਿਉਂਕਿ ਨਾ ਕੱਲ੍ਹ ਸ਼ਾਮੀ ਮੈਂ ਬਣਾਈ ਸੀ ਆਲੂ ਗੋਭੀ ਦੀ ਸਬਜ਼ੀ, ਉਹ ਬਣ ਗਈ ਬਹੁਤ ਜ਼ਿਆਦਾ ਤੇ ਫਿਰ ਬਚੀ ਹੋਈ ਸੀ। ਅਸੀਂ ਪਤਾ ਮੇਰਾ ਇਹੀ ਆਪਣੇ ਘਰ ਦੇ ਵਿੱਚ ਅਸੂਲ ਹੈ ਕਿ ਜਿਹੜੀ ਸਬਜ਼ੀ ਬਣੀ ਪਈ ਹੈ ਨਾ, ਸਾਰੇ ਉਹੀ ਖਾਓ, ਦੁਬਾਰਾ ਮੈਂ ਹੋਰ ਨਹੀਂ ਬਣਾਉਂਗੀ। ਬਸ ਜਿਹੜੀ ਪਈ ਹੈ ਨਾ ਪਹਿਲਾਂ ਉਹ ਮੁੱਕੇਗੀ, ਉਸ ਤੋਂ ਬਾਅਦ ਫਿਰ ਹੋਰ ਬਣਾਵਾਂਗੇ। ਜਿਵੇਂ ਉਹੀ ਖਾ ਲਈ ਸੀ ਅਸੀਂ ਸਾਰਿਆਂ ਨੇ। ਫਿਰ ਰਾਤ ਨੂੰ ਮੈਂ ਬਣਾ ਲਈ ਸੀ ਦਾਲ, ਛੋਲ ਚਨਿਆਂ ਦਾਲ ਬਣਾ ਲਈ ਸੀਗੀ। ਤੇ ਬਸ ਉਹੀ ਹੈ ਕਿ ਇਹ ਹੁੰਦਾ ਕਿ ਜੇ ਸਬਜ਼ੀ ਪਈ ਹੈ ਤਾਂ ਉਹੀ ਖਾ ਲਓ, ਹੈ ਨਾ, ਕਿ ਕਿਉਂ ਆਪਾਂ ਖਾਣੇ ਦਾ ਵੇਸਟ ਕਰਨਾ। ਜਾਂ ਇੱਕ ਤਾਂ ਪੈਸੇ ਲੱਗਦੇ ਹਰ ਚੀਜ਼ 'ਚ, ਪੈਸਾ ਐਵੇਂ ਨਹੀਂ ਆਉਂਦਾ। ਜਦੋਂ ਆਪਾਂ ਕਮਾਉਣ ਜਾਈਏ, ਆਪਾਂ ਨੂੰ ਉਦੋਂ ਪਤਾ ਲੱਗਦਾ ਕਿੰਨੀ ਮਿਹਨਤ ਨਾਲ ਪੈਸਾ ਕਮਾਇਆ ਜਾਂਦਾ। ਸੋ ਪੈਸੇ ਦੀ ਬੱਚਤ ਕਰਿਆ ਕਰੋ, ਅਤੇ ਕਿਉਂਕਿ ਅੱਗੇ ਬਹੁਤ ਜ਼ਿਆਦਾ ਮਹਿੰਗਾਈ ਹੋ ਰਹੀ ਹੈ, ਸੇਵਿੰਗ ਜ਼ਰੂਰ ਕਰੋ, ਕਿਉਂਕਿ ਕੱਲ੍ਹ ਨੂੰ ਆਪਣੇ ਹੀ ਆਪਾਂ ਨੂੰ ਲੋੜ ਪੈਣੀ ਹੈਗੀ। ਅਤੇ ਬਸ ਹੁਣ ਮੈਂ ਸਾਰੇ ਘਰ ਦੇ ਵਿੱਚ ਝਾੜੂ ਲਗਾ ਰਹੀ ਹਾਂ, ਤੁਸੀਂ ਸਾਰੇ ਦੇਖ ਹੀ ਸਕਦੇ ਹੋ।
ਸੋ ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਕਿੱਦਾਂ ਲੱਗ ਰਹੀ ਹੈ, ਪਹਿਲਾਂ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜਿਹੜਾ ਕੋਈ ਮੇਰੇ ਚੈਨਲ ਤੇ ਫਸਟ ਟਾਈਮ ਆਂਦਾ ਹੈਗਾ। ਤੇ ਬਸ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮੇਰਾ ਡੇਲੀ ਰੂਟੀਨ ਕਿ ਮੈਂ ਆਪਣੇ ਘਰ ਦੇ ਵਿੱਚ ਕਿਸ ਤਰ੍ਹਾਂ ਰਹਿੰਦੀ ਹਾਂ ਤੇ ਕਿਸ ਤਰ੍ਹਾਂ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਦੀ ਹੈਗੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਕੰਮ ਨੂੰ ਸਵੇਰ ਜਲਦੀ ਟਾਈਮ ਨਾਲ ਨਿਬੇੜ ਲਓ, ਕਿਉਂਕਿ ਨਾ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ। ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ ਹੈਗਾ ਕਿ ਆਪਾਂ ਨੂੰ ਦਸ ਰੋਟੀਆਂ ਬਣਾਉਣੀਆਂ ਵੀ ਐਂ ਹੋ ਜਾਂਦਾ ਕਿ ਬਹੁਤ ਔਖਾ ਹੈ, ਗਰਮੀ ਗਰਮੀ ਹੋ ਜਾਂਦੇ ਆ। ਜਦੋਂ ਵੀ ਮੈਂ ਰੋਟੀ ਬਣਾਉਂਦੀ ਹਾਂ ਨਾ, ਮੈਨੂੰ ਬਹੁਤ ਗਰਮੀ ਲੱਗਦੀ ਹੈ, ਪਸੀਨਾ ਪਸੀਨਾ ਹੀ ਹੋ ਜਾਂਦਾ। ਨਾਲੇ ਮੇਰੀ ਕੋਈ ਜ਼ਿਆਦਾ ਰੋਟੀ ਨਹੀਂ ਬਣਦੀ, ਦਸ ਬਾਰਾਂ ਹੀ ਫੁਲਕੇ ਬਣਾਉਂਦੀ ਹਾਂ ਤਾਂ ਵੀ ਬਹੁਤ ਗਰਮੀ ਹੋ ਜਾਂਦੀ ਹੈ। ਪਤਾ ਨਹੀਂ ਇੰਨੀ ਗਰਮੀ ਦੇ ਵਿੱਚ ਲੋਕ ਕਿੱਦਾਂ ਕੰਮ ਕਰਦੇ ਆ, ਮੇਰੇ ਤੋਂ ਤਾਂ ਨਹੀਂ ਹੁੰਦਾ ਭਾਈ। ਮੈਂ ਤਾਂ ਆਪਣਾ ਬਾਰਾਂ ਵਜੇ ਤੋਂ ਪਹਿਲਾਂ ਕੰਮ ਨਿਬੇੜ ਲੈਂਦੀ ਹਾਂ ਕਿ ਧੁੱਪ ਜ਼ਿਆਦਾ ਨਾ ਚੜ੍ਹੇ, ਵੀ ਫਟਾਫਟ ਕੰਮ ਕਰ ਲਾਂ। ਅਤੇ ਬਸ ਬਾਕੀ ਨਾ ਸਾਡੇ ਘਰ ਦੇ ਵਿੱਚ ਥੋੜ੍ਹਾ ਜਿਹਾ ਘਰ ਬਿਖਰਿਆ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਫਰਸ਼ ਵਗੈਰਾ ਵੀ ਟੁੱਟਿਆ ਹੋਇਆ, ਦੀਵਾਰਾਂ ਵੀ ਸਾਰੀਆਂ ਖਰਾਬ ਹੋਈਆਂ ਹੋਈਆਂ ਨੇਗੀਆਂ। ਤਾਂ ਫਿਰ ਉਹ ਕੰਮ ਸੋਚਦੇ ਹਾਂ ਕਦੋਂ ਕਰਾਈਏ ਕਦੋਂ ਕਰਾਈਏ। ਹੁਣ ਜਦੋਂ ਹੈ ਨਾ ਹੱਥ ਦੇ ਵਿੱਚ ਪੈਸਾ ਹੋਏ ਜਾਂ ਆਪਾਂ ਕੁਛ ਹੋਵੇ ਤਾਂ ਹੀ ਕਰਾਈਏ ਨਾ ਕੰਮ, ਤਾਂ ਕਰਕੇ ਬਸ ਥੋੜ੍ਹਾ ਜਿਹਾ ਵੇਟ ਕਰਦੇ ਰਹਿੰਦੇ ਹਾਂ ਵੀ ਚਲੋ ਕੋਈ ਨਹੀਂ ਕਰਾ ਲਾਂਗੇ, ਜ਼ਰੂਰ ਬਹੁਤ ਜਲਦੀ ਕਰਾਵਾਂਗੇ। ਅਤੇ ਬਸ ਹੁਣ ਫਿਰ ਮੈਂ ਆਪਣੀ ਕਰ ਰਹੀ ਸੀ ਪੌੜੀਆਂ ਸਾਫ਼, ਕਿਉਂਕਿ ਨਾ ਬਹੁਤ ਜ਼ਿਆਦਾ ਮਿੱਟੀ ਧੂੜ ਹੋਈ ਪਈ ਸੀ ਕਿੰਨੇ ਦਿਨਾਂ ਤੋਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹਨੇਰੀਆਂ ਵਗੈਰਾ ਆਈਆਂ ਸੀਗੀਆਂ, ਤਾਂ ਕਰਕੇ ਫਿਰ ਮੈਨੂੰ ਜਿੰਨਾ ਹੁੰਦਾ ਹੈਗਾ ਦਿਨ ਦੇ ਵਿੱਚ ਉਨਾ ਕੁ ਕੰਮ ਕਰ ਲੈਂਦੀ ਹਾਂ, ਕਿਉਂਕਿ ਫਿਰ ਬੱਚਿਆਂ ਨਾਲ ਘਰ ਦੇ ਵਿੱਚ ਕੰਮ ਜ਼ਿਆਦਾ ਨਹੀਂ ਹੋ ਪਾਉਂਦਾ ਗਾ। ਡੇਲੀ ਮੈਂ ਵੰਡ ਵੰਡ ਕੇ ਕੰਮ ਕਰਦੀ ਰਹਿੰਦੀ ਹਾਂ, ਨਾਲ ਤੁਹਾਡੇ ਸਾਰਿਆਂ ਨਾਲ ਵੀਡੀਓ ਵੀ ਸ਼ੇਅਰ ਕਰ ਦਿੰਦੀ ਹੁੰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ। ਅਤੇ ਬਸ ਫਿਰ ਮੈਂ ਸਭ ਤੋਂ ਪਹਿਲਾਂ ਤਾਂ ਝਾੜੂ ਲਗਾਇਆ, ਉਸ ਤੋਂ ਬਾਅਦ ਫਿਰ ਮੈਂ ਪੋਚਾ ਲਗਾ ਦੂੰਗੀ, ਕਿਉਂਕਿ ਮੈਂ ਨਾ ਵੈਸੇ ਧੋਂਦੀ ਨਹੀਂ ਹੈਗੀ ਪੌੜੀਆਂ ਨੂੰ। ਸਾਡੇ ਨਾ ਨੀਚੇ ਨਾ ਪੌੜੀਆਂ ਦੇ ਕੋਲ ਨਾ ਇਨਵੇਟਰ ਪਿਆ ਹੋਇਆ ਗਾ, ਤਾਂ ਕਰਕੇ ਫਿਰ ਮੈਂ ਨਹੀਂ ਧੋਂਦੀ ਕਿ ਪਾਣੀ ਉਹਦੇ 'ਚ ਨਾ ਚੱਲ ਜੇ, ਫਿਰ ਐਵੇਂ ਕਰੰਟ ਮਾਰੇਗਾ। ਤਾਂ ਕਰਕੇ ਫਿਰ ਮੈਂ ਪੋਚਾ ਲਗਾ ਦਿੰਦੀ ਹੁੰਦੀ ਹਾਂ ਪੌੜੀਆਂ ਦੇ ਵਿੱਚ। ਅਤੇ ਫਿਰ ਕਦੇ ਕਦੇ ਬਾਰੀਆਂ ਵੀ ਸਾਫ਼ ਕਰ ਦਿੰਦੀ ਹਾਂ। ਜਿਵੇਂ ਹੁਣ ਨਾ ਮੇਰੇ ਫੈਨ ਸਾਫ਼ ਕਰਨ ਵਾਲੇ ਹੋਏ ਹੋਏ ਨੇ, ਦੋ ਤਿੰਨ ਦਿਨਾਂ ਤੋਂ ਮੈਂ ਦੇਖ ਰਹੀ ਹਾਂ ਘਰ ਦੇ ਫੈਨ 'ਤੇ ਉਹ ਆਈ ਪਈ ਡਸਟ ਜੀ। ਮੈਂ ਕਿਹਾ ਚਲੋ ਕਰਦੇ ਹਾਂ ਦੋ ਚਾਰ ਦਿਨਾਂ ਨੂੰ, ਟਾਈਮ ਜਿਹਾ ਜਿਵੇਂ ਲੱਗਦਾ ਹੈਗਾ। ਮੋਕਸ਼ੀ ਥੋੜ੍ਹਾ ਸਕੂਲ ਜਾਣ ਲੱਗ ਜਾਏਗੀ, ਮੈਨੂੰ ਟਾਈਮ ਲੱਗਣ ਲੱਗ ਜਾਏਗਾ ਵੀ ਹੁਣ ਨਾ ਟਾਈਮ ਨਹੀਂ ਲੱਗਦਾ। ਮੋਕਸ਼ੀ ਘਰ ਹੀ ਹੁੰਦੀ ਹੈ ਸਾਰਾ ਦਿਨ ਮੇਰੇ ਕੋਲ, ਤਾਂ ਲੀਜ਼ਾ ਆਈ ਹੋਈ ਹੈ ਘਰ, ਤਾਂ ਉਹਦੇ ਕੋਲ ਕਦੇ ਕਦੇ ਚੱਲ ਜਾਂਦੀ ਹੈਗੀ, ਕਦੇ ਕਦੇ ਨਹੀਂ ਵੀ ਜਾਂਦੀ। ਇਹਦਾ ਇਹਦਾ ਨਾ ਅੱਜ ਕੱਲ੍ਹ ਮੂਡ ਜਿਹਾ ਐਵੇਂ ਹੀ ਰਹਿੰਦਾ ਮੋਕਸ਼ੀ ਦਾ, ਵੀ ਘਰ ਹੀ ਰਹਿਣਾ ਬਸ, ਮੇਰੇ ਕੋਲ ਰਹਿੰਦੀ ਹੈ। ਵੈਸੇ ਨਾ ਵਧੀਆ ਗੱਲ ਆ, ਬੱਚਾ ਆਪਣੇ ਕੋਲ ਰਹਿੰਦਾ ਹੈ ਨਾ, ਬੱਚਾ ਆਪਣੇ ਅਕੋਰਡਿੰਗ ਖਾਂਦਾ ਪੀਂਦਾ, ਬਾਹਰ ਕੁਛ ਵੀ ਖਾਈ ਜਾਂਦੀ ਹੁੰਦੀ ਹੈ ਕਿ ਹੁਣ ਮੇਰੇ ਕੋਲ ਰਹਿੰਦੀ ਹੈ, ਦੋਨੋਂ ਤਿੰਨੋਂ ਟਾਈਮ ਆਰਾਮ ਨਾਲ ਰੋਟੀ ਵੀ ਖਾ ਲੈਂਦੀ ਹੈ ਮੇਰੇ ਕੋਲ ਤਾਂ।
ਚਲੋ ਬਾਕੀ ਵਧੀਆ ਹੈਗਾ। ਤੇ ਹੁਣ ਆਪਾਂ ਕਰ ਰਹੇ ਸੀ ਸਾਫ਼ ਸਫਾਈਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਾਂ ਨੂੰ ਸਾਫ਼ ਸਫਾਈਆਂ ਨਾਲ ਬਹੁਤ ਪਿਆਰ ਹੈਗੀ, ਕਿਉਂਕਿ ਜਦੋਂ ਤੱਕ ਸਫਾਈਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਆਪਣੇ ਮਨ ਨੂੰ ਸੰਤੁਸ਼ਟੀ ਨਹੀਂ ਮਿਲਦੀ। ਜਿਸ ਜਿਸ ਨੂੰ ਮੇਰੇ ਤਰ੍ਹਾਂ ਸੰਤੁਸ਼ਟੀ ਨਹੀਂ ਮਿਲਦੀ, ਮੈਨੂੰ ਕਮੈਂਟ ਕਰ ਦਿਓ ਕਿ ਤਾਂ ਤੁਸੀਂ ਵੀ ਸਾਰੇ ਮੇਰੇ ਤਰ੍ਹਾਂ ਹੀ ਹੋ, ਸਫਾਈਆਂ ਕਰਕੇ ਹੀ ਰੈਸਟ ਕਰਦੇ ਹੋ। ਬਸ ਫਿਰ ਮੈਂ ਨਾ ਸਫਾਈ ਕਰਕੇ ਸਾਰਾ ਪੋਚਾ ਵਗੈਰਾ ਲਗਾ ਕੇ ਘਰ ਦੇ ਵਿੱਚ ਵੀ ਲਗਾ ਲਿਆ ਸੀਗਾ ਤੇ ਫਿਰ ਮੈਂ ਆਪਣਾ ਨਹਾ ਧੋ ਕੇ ਆਈ ਸੀਗੀ ਬਾਅਦ ਦੇ ਵਿੱਚ। ਅੱਜ ਮੈਂ ਸਿਰ ਵੀ ਧੋਇਆ ਸੀਗਾ, ਕਾਫੀ ਦਿਨ ਹੋ ਗਏ ਸੀ ਸਿਰ ਨਹੀਂ ਧੋਇਆ ਸੀ, ਮੈਂ ਕਿਹਾ ਚਲੋ ਧੋ ਹੀ ਲੈਂਦੀ ਹੈਗੀ। ਤੇ ਫਿਰ ਮੈਂ ਬਾਅਦ ਦੇ ਵਿੱਚ ਸਿਰ ਵੀ ਧੋ ਲਿਆ ਸੀਗਾ ਤੇ ਹੁਣ ਮੈਂ ਬਾਹਰ ਝਾੜੂ ਲਗਾ ਰਹੀ ਸੀ ਨਾਲ ਹੀ। ਫਿਰ ਮੈਂ ਬਾਹਰਲਾ ਏਰੀਆ ਵੀ ਸਾਫ਼ ਕਰ ਲਿਆ ਸੀ ਸਾਰਾ, ਬਾਹਰੋਂ ਵਿਹੜਾ ਵਗੈਰਾ ਸਾਰਾ ਧੋ ਲਿਆ ਸੀਗਾ। ਇਹ ਨਾ ਸਾਹਮਣੇ ਤਖਤ ਪੋਸ਼ ਪਿਆ ਹੈਗਾ, ਇਹ ਅਸੀਂ ਅੰਦਰ ਲਗਾਇਆ ਹੋਇਆ ਸੀ ਡਰਾਇੰਗ ਰੂਮ ਦੇ ਵਿੱਚ, ਨਾਲ ਹੀ ਸੋਫਿਆਂ ਦੇ ਨਾਲ ਲਗਾਇਆ ਹੋਇਆ ਸੀਗਾ। ਤਾਂ ਫਿਰ ਹੁਣ ਇੱਕ ਵਾਰ ਬਾਹਰ ਰੱਖਤਾ, ਕਿਉਂਕਿ ਸੋਫੇ ਤਾਂ ਅਸੀਂ ਗਵਾਂਢੀਆਂ ਘਰ ਰੱਖਤੇ, ਬਟ ਹੁਣ ਤੱਕ ਨਹੀਂ ਰੱਖਿਆ, ਇੱਕ ਵਾਰ ਇੱਥੇ ਹੀ ਲਗਾਇਆ ਹੋਇਆ ਗਾ। ਵੀ ਚਲੋ ਇਹ ਹੁੰਦਾ ਕਿ ਕਈ ਵਾਰ ਮੈਂ ਜਦੋਂ ਗੱਦੇ ਗੁੱਦੇ ਸੁੱਕਣੇ ਪਾਣੇ ਹੁੰਦੇ ਆ ਤਾਂ ਫਿਰ ਇਹਨੂੰ ਸਿੱਧਾ ਕਰਕੇ ਨਾ ਇਹਦੇ ਉੱਤੇ ਗੱਦੇ ਸੁੱਕਣੇ ਪਾ ਦਿੰਦੀ ਹਾਂ, ਕਿਉਂਕਿ ਨਾ ਗੱਦੇ ਭਾਰੇ ਨੇ, ਉੱਪਰ ਵੀ ਲਿਜਾਣੇ ਔਖੇ ਲੱਗਦੇ ਹੈਗੇ, ਕਮਰ ਹੀ ਦੁਖਣ ਲੱਗ ਜਾਂਦੀ ਹੈ ਪਹਿਲਾਂ ਤਾਂ ਜੇ ਉੱਪਰ ਲਿਜਾਣੇ ਪੈਣ। ਤਾਂ ਕਰਕੇ ਫਿਰ ਮੈਂ ਨੀਚੇ ਹੀ ਨਾ ਇੱਥੇ ਸਾਡੇ ਬਾਹਰ ਧੁੱਪ ਆ ਜਾਂਦੀ, ਕਿਉਂਕਿ ਉੱਪਰ ਸਾਡੇ ਨਾ ਇਹ ਛੱਜਾ ਜਿਹੜਾ ਕੰਪਲੀਟ ਲੈਂਟਰ ਨਹੀਂ ਪਿਆ ਹੋਇਆ, ਤਾਂ ਕਰਕੇ ਨਾ ਇੱਥੇ ਧੁੱਪ ਸੋਹਣੀ ਆਉਂਦੀ ਹੈਗੀ। ਤਾਂ ਕਰਕੇ ਫਿਰ ਬਸ ਇੱਥੇ ਹੀ ਪਾ ਦਈਦੇ ਨੇ ਸੁੱਕਣੇ, ਵਧੀਆ ਫਿਰ ਗੱਦੇ ਸੁੱਕ ਜਾਂਦੇ ਹੈਗੇ ਆਰਾਮ ਨਾਲ। ਤਾਂ ਬਸ ਹੁਣ ਮੈਂ ਬਾਹਰੋਂ ਮਾਰ ਰਹੀ ਸੀ ਝਾੜੂ, ਤੁਸੀਂ ਸਾਰੇ ਦੇਖ ਲਓ ਕਿ ਸਫਾਈਆਂ ਵਗੈਰਾ ਕਰ ਰਹੀ ਸੀ ਚੰਗੀ ਤਰ੍ਹਾਂ। ਸੋ ਹਾਂਜੀ ਦੋਸਤੋ, ਬਸ ਹੁਣ ਮੈਂ ਆਪਣਾ ਸਫਾਈਆਂ ਕਰ ਰਹੀ ਸੀ, ਬਾਹਰੋਂ ਵਿਹੜਾ ਵਗੈਰਾ ਧੋ ਰਹੀ ਸੀ ਤੇ ਵਿੱਚ ਹੀ ਮੋਕਸ਼ੀ ਆ ਰਹੀ ਸੀ, ਤੁਸੀਂ ਦੇਖ ਸਕਦੇ ਹੋ। ਤੇ ਬਸ ਹੁਣ ਆਪਾਂ ਬਾਹਰੋਂ ਸਫਾਈਆਂ ਕਰ ਲਾਂਗੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਨਾਲ ਹੀ ਮੈਂ ਇੱਥੇ ਪੋਚਾ ਲਗਾ ਦੂੰਗੀ। ਹੁਣ ਮੈਂ ਫੈਨ ਔਨ ਕਰਿਆ ਸੀਗਾ ਤੇ ਪੋਚਾ ਵਗੈਰਾ ਲਗਾ ਕੇ ਬਾਹਰੋਂ ਵਧੀਆ ਸਾਫ਼ ਹੋ ਜਾਏਗਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਸਾਡੇ ਬਾਹਰ ਬਹੁਤ ਜ਼ਿਆਦਾ ਡਸਟ ਧੂੜ ਆ ਜਾਂਦੀ ਹੈ, ਜਿਹਦੇ ਕਰਕੇ ਨਾ ਮੈਨੂੰ ਡੇਲੀ ਧੋਣਾ ਵੀ ਪੈਂਦਾ ਤੇ ਡੇਲੀ ਚੰਗੀ ਤਰ੍ਹਾਂ ਸਾਫ਼ ਕਰਨਾ ਪੈਂਦਾ ਹੈਗਾ। ਤੇ ਚਲੋ ਕੋਈ ਨਹੀਂ, ਹੁਣ ਇਹ ਤਾਂ ਆਪਣਾ ਕੰਮ ਹੈ ਤਾਂ ਆਪਾਂ ਕਰਨਾ ਹੀ ਹੈਗਾ। ਤੇ ਬਟ ਪਰ ਇਹ ਹੋ ਜਾਂਦਾ ਨਾ ਕਿ ਬਹੁਤ ਜ਼ਿਆਦਾ ਕਿਰਚ ਕਿਰਚ ਜਿਹੀ ਹੋ ਜਾਂਦੀ ਹੈ, ਜੇ ਨਾ ਸਾਫ਼ ਕਰੋ ਨਾ ਤਾਂ ਉਹ ਸਾਰੀ ਕਿਰਚ ਅੰਦਰ ਜਾਂਦੀ ਹੈ ਪੈਰਾਂ ਨਾਲ ਉਹੀ ਆਪਣੇ ਰੂਮ ਦੇ ਵਿੱਚ ਸਾਰੇ ਪਾਸੇ। ਤਾਂ ਕਰਕੇ ਫਿਰ ਮੈਂ ਇੱਕ ਵਾਰ ਸਵੇਰੇ ਧੋ ਦਿੰਦੀ ਹੁੰਦੀ ਹੈਗੀ, ਪੋਚਾ ਵਗੈਰਾ ਲਗਾ ਦਿੰਦੀ ਹਾਂ ਕਿ ਜਿਹੜਾ ਮਿੱਟੀ ਉਹ ਬਾਹਰ ਦੀ ਬਾਹਰ ਹੀ ਰਹੇ, ਅੰਦਰ ਨਾ ਆਵੇ। ਤੇ ਬਸ ਮੈਂ ਬਾਹਰਲਾ ਏਰੀਆ ਧੋਣ ਤੋਂ ਬਾਅਦ ਫਿਰ ਅੰਦਰ ਚਲੀ ਜਾਊਂਗੀ, ਕਿਉਂਕਿ ਨਾ ਮੇਰੇ ਅੰਦਰ ਵੀ ਪੋਚਾ ਲਗਾਉਣਾ ਸੀਗਾ। ਝਾੜੂ ਤਾਂ ਮੈਂ ਲਗਾ ਦਿੱਤਾ ਸੀਗਾ ਤੇ ਵੀ ਮੈਂ ਪੋਚਾ ਲਗਾਉਣਾ ਸੀ, ਬਟ ਮੈਂ ਪੋਚਾ ਲਗਾਇਆ ਸੀ ਜਿਵੇਂ ਝਾੜੂ ਲਾਇਆ ਸੀ, ਝਾੜੂ ਤੋਂ ਥੋੜ੍ਹੇ ਵੀਹ ਪੱਚੀ ਮਿੰਟਾਂ ਬਾਅਦ ਲਾਇਆ ਸੀ, ਕਿਉਂਕਿ ਨਾ ਮੋਕਸ਼ੀ ਮੈਨੂੰ ਪਰੇਸ਼ਾਨ ਕਰ ਰਹੀ ਸੀ। ਅਤੇ ਫਿਰ ਉਦੋਂ ਸ਼ਾਇਦ ਲੀਜ਼ਾ ਆ ਗਈ ਸੀ ਮੋਕਸ਼ੀ ਲੈਣ ਵਾਸਤੇ, ਤਾਂ ਉਹ ਲੈ ਗਈ ਸੀ। ਉਸ ਤੋਂ ਬਾਅਦ ਫਿਰ ਮੈਂ ਆਰਾਮ ਨਾਲ ਪੋਚਾ ਲਗਾਇਆ, ਕਿਉਂਕਿ ਨਾ ਮੋਕਸ਼ੀ ਮੇਰੇ ਪੋਚੇ ਦੇ ਉੱਤੇ ਫਿਰ ਤੁਰਦੀ ਰਹਿੰਦੀ ਹੈ, ਫਿਰ ਉਵੇਂ ਪੈੜਾਂ ਪੈ ਜਾਂਦੀਆਂ ਸਾਰੀਆਂ, ਫਿਰ ਕੋਈ ਫਾਇਦਾ ਨਹੀਂ ਹੈਗਾ ਪੋਚੇ ਲਾਉਣ ਦਾ। ਤਾਂ ਕਰਕੇ ਫਿਰ ਮੈਂ ਦੇਖ ਰਹੀ ਸੀ ਵੀ ਜੇ ਮੋਕਸ਼ੀ ਜਾਂ ਤਾਂ ਕਿਸੇ ਦੇ ਚੀਜ਼ ਦੇ ਆਰੇ ਲੱਗੇ, ਜਾਂ ਫਿਰ ਇਹਨੂੰ ਪੋਇਮ ਲਗਾ ਦਿੰਦੀ ਹਾਂ, ਜਾਂ ਫਿਰ ਇਹਨੂੰ ਕੋਈ ਲੈ ਜੇ। ਬਟ ਫਿਰ ਲੀਜ਼ਾ ਆ ਗਈ ਸੀ, ਇਹਨੂੰ ਲੈ ਕੇ ਚਲ ਗਈ ਸੀ। ਫਿਰ ਮੈਂ ਪੋਚਾ ਲਗਾ ਲਿਆ ਸੀ। ਅਤੇ ਬਸ ਉਸ ਤੋਂ ਬਾਅਦ ਫਿਰ ਮੈਨੂੰ ਨਾ ਭੁੱਖ ਵੀ ਬੜੀ ਲੱਗੀ। ਜਦੋਂ ਮੈਂ ਬਾਹਰ ਸਫਾਈਆਂ ਕਰ ਰਹੀ ਸੀ ਸਾਰੇ ਏਰੀਏ ਦੇ ਵਿੱਚ, ਮੈਨੂੰ ਇੱਕਦਮ ਬਹੁਤ ਜ਼ਿਆਦਾ ਭੁੱਖ ਲੱਗੀ, ਕਿਉਂਕਿ ਸਵੇਰ ਦੀ ਚਾਹ ਹੀ ਪੀਤੀ ਹੋਈ ਸੀਗੀ ਮੈਂ। ਅਤੇ ਫਿਰ ਮੈਂ ਆਪਣਾ ਨਾਸ਼ਤਾ ਵਗੈਰਾ ਬਣਾਉਣ ਆ ਗਈ ਸੀ ਅਤੇ ਪਾਪਾ ਹੋਰਾਂ ਨੂੰ ਵੀ ਨਾਲ ਹੀ ਨਾਸ਼ਤਾ ਕਰਾਤਾ ਸੀ। ਫਿਰ ਮੈਂ ਬਾਅਦ ਦੇ ਵਿੱਚ ਮੈਂ ਕਰ ਲਿਆ ਸੀਗਾ। ਮੈਂ ਹੁਣ ਪਰਾਂਠੀਆਂ ਬਣਾ ਰਹੀ ਸੀ। ਨਾਸ਼ਤੇ ਵਿੱਚ ਸਿੰਪਲ ਪਰਾਂਠੀਆਂ ਬਣਾਈਆਂ ਸੀਗੀਆਂ ਮੈਂ, ਅਤੇ ਨਾਲ ਪਾਪਾ ਨੇ ਚਟਨੀ ਕੁੱਟੀ ਸੀਗੀ। ਪਾਪਾ ਨੇ ਕੁੱਟੀ ਸੀ ਦੋਰੀ ਸੋਟੇ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹੈ ਨਾ, ਆਪਾਂ ਪੰਜਾਬੀ ਲੋਕ ਦੋਰੀ ਸੋਟੇ ਦੇ ਵਿੱਚ ਚਟਨੀ ਕੁੱਟ ਲੈਂਦੇ ਹਾਂ। ਅਤੇ ਪਾਪਾ ਨੇ ਕੁੱਟਤੀ ਸੀ ਨਾਸ਼ਤੇ ਦੇ ਵਿੱਚ। ਫਿਰ ਮੈਂ ਸਿੰਪਲ ਪਰਾਂਠੀਆਂ ਬਣਾ ਦਿੱਤੀਆਂ ਸੀ ਸਾਰਿਆਂ ਨੇ, ਫਿਰ ਅਸੀਂ ਉਹੀ ਖਾ ਲਈ ਸੀ। ਮੰਨੂ ਅੱਜ ਨਾਸ਼ਤਾ ਕਰਕੇ ਨਹੀਂ ਗਏ। ਤੁਹਾਨੂੰ ਸਾਰਿਆਂ ਨੂੰ ਮੈਂ ਦੱਸਿਆ ਹੀ ਹੋਇਆ ਕਿ ਮੇਰੇ ਹਸਬੈਂਡ ਨਾਸ਼ਤਾ ਘੱਟ ਕਰਦੇ ਨੇ, ਕਿਉਂਕਿ ਨਾ ਇਹਨਾਂ ਨੂੰ ਸਵੇਰੇ ਸਵੇਰੇ ਪਤਾ ਨਹੀਂ ਭੁੱਖ ਨਹੀਂ ਲੱਗਦੀ, ਪਤਾ ਨਹੀਂ ਕੀ ਗੱਲ ਹੈ, ਇਹ ਬਹੁਤ ਘੱਟ ਕਰਦੇ ਹੈਗੇ। ਫਿਰ ਦੁਪਹਿਰੇ ਰੋਟੀ ਜਾਂਦੀ ਗੀ, ਦੁਪਹਿਰੇ ਹੀ ਖਾ ਲੈਂਦੇ ਹੈਗੇ। ਬਸ ਫਿਰ ਹੁਣ ਮੈਂ ਪਰਾਂਠੀਆਂ ਵਗੈਰਾ ਬਣਾਉਣ ਤੋਂ ਬਾਅਦ ਆਪ ਰੋਟੀ ਖਾ ਕੇ ਫਿਰ ਮੈਂ ਬਾਅਦ ਦੇ ਵਿੱਚ ਤੁਹਾਨੂੰ ਮਿਲਦੀ ਹਾਂ। ਸੋ ਹਾਂਜੀ, ਮੈਂ ਨਾਸ਼ਤਾ ਕਰ ਲਿਆ। ਨਾਸ਼ਤਾ ਕਰਨ ਤੋਂ ਬਾਅਦ ਫਿਰ ਵਾਰੀ ਆ ਜਾਂਦੀ ਆਪਣੇ ਬਰਤਨਾਂ ਦੀ, ਕਿਉਂਕਿ ਸਾਰਿਆਂ ਨੇ ਤੇ ਨਾਸ਼ਤਾ ਕਰ ਲਿਆ ਸੀਗਾ। ਫਿਰ ਬਹੁਤ ਸਾਰੇ ਬਰਤਨ ਇਕੱਠੇ ਹੋ ਗਏ ਸੀ। ਫਿਰ ਮੈਂ ਕਿਹਾ ਚਲੋ ਆਪਣਾ ਪਹਿਲਾਂ ਬਰਤਨ ਹੀ ਸਾਫ਼ ਕਰ ਲੈਂਦੀ ਹਾਂ, ਉਸ ਤੋਂ ਬਾਅਦ ਫਿਰ ਹੋਰ ਕੋਈ ਕੰਮ ਕਰੂੰਗੀ। ਤੇ ਮੈਂ ਆਪਣੇ ਬਰਤਨ ਵਗੈਰਾ ਕਰਨ ਲੱਗ ਗਈ ਸੀ ਸਾਫ਼। ਤੇ ਮੇਰੀ ਵੀਡੀਓ ਨੂੰ ਪਲੀਜ਼ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਗਰ ਤੁਸੀਂ ਫਸਟ ਟਾਈਮ ਆਏ ਹੋ ਮੇਰੇ ਚੈਨਲ ਦੇ ਉੱਤੇ। ਤੇ ਬਸ ਇਸ ਤਰੀਕੇ ਨਾਲ ਤੁਹਾਨੂੰ ਡੇਲੀ ਮੇਰੇ ਕਲੀਨਿੰਗ ਵਲੌਗ ਮਿਲਦੇ ਰਹਿਣਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਹੀ ਜਾਣਾ, ਕਿਉਂਕਿ ਜੇ ਅਗਰ ਤੁਸੀਂ ਮੇਰੀ ਵੀਡੀਓ ਨੂੰ ਡੇਲੀ ਦੇਖਣਾ ਤਾਂ ਤਾਂ ਬਸ ਉਸ ਤੋਂ ਬਾਅਦ ਫਿਰ ਮੇਰੀ ਵਾਰੀ ਆ ਜਾਂਦੀ ਹੈ। ਮੈਂ ਬਰਤਨ ਵਗੈਰਾ ਸਾਫ਼ ਕਰ ਲਏ ਸੀ। ਉਸ ਤੋਂ ਬਾਅਦ ਫਿਰ ਮੈਂ ਪੋਚਾ ਵਗੈਰਾ ਲਗਾਉਣ ਲੱਗ ਜਾਂਦੀ ਹਾਂ, ਕਿਉਂਕਿ ਹੁਣ ਇੱਥੇ ਕੋਈ ਨਹੀਂ ਸੀਗਾ, ਖਾਲੀ ਸੀਗਾ ਘਰ। ਤੇ ਫਿਰ ਮੈਂ ਕਿਹਾ ਚਲੋ ਪੋਚਾ ਲਗਾ ਦਿੰਦੀ ਹਾਂ ਕਿ ਫਟਾਫਟ। ਤੇ ਬਸ ਹੁਣ ਪੋਚਾ ਵਗੈਰਾ ਲਗਾ ਰਹੀ ਹਾਂ।
ਸੋ ਹਾਂਜੀ ਦੋਸਤੋ, ਪਲੀਜ਼ ਮੇਰੀ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਵੀਡੀਓ ਨੂੰ ਹਨਾ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਮੰਨ ਲਓ ਓਨੇ ਚਿਰ 'ਚ ਤਾਂ ਮੈਂ ਸਾਰਾ ਕੰਮ ਕਰ ਲੂੰਗੀ ਜਿੰਨੇ ਚਿਰ 'ਚ ਤੁਹਾਡੇ ਸਾਰਿਆਂ ਲਈ ਮੈਂ ਵੀਡੀਓ ਬਣਾਉਂਦੀ ਹਾਂ ਅਤੇ ਐਡੀਟਿੰਗ ਕਰਦੀ ਹਾਂ, ਅਪਲੋਡਿੰਗ ਕਰਦੀ ਹਾਂ, ਬਹੁਤ ਕੰਮ ਕਰਦੀ ਹਾਂ ਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈਗੀ। ਅਤੇ ਬਾਕੀ ਤੁਸੀਂ ਮੇਰੀ ਮਿਹਨਤ ਨੂੰ ਜ਼ਰੂਰ ਕਬੂਲ ਕਰਿਆ ਕਰੋ ਅਤੇ ਅੱਗੇ ਤੋਂ ਅੱਗੇ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਕਿ ਕਦੇ ਤਾਂ ਹਨਾ ਆਪਣੀ ਕਿਸਮਤ ਚਮਕੇ। ਤੁਸੀਂ ਸਾਰਿਆਂ ਦੇ ਮੈਨੂੰ ਸਪੋਰਟ ਕਰਨਾ, ਤੁਸੀਂ ਸਾਰੇ ਮੇਰੇ ਕੋਈ ਵੀਰ, ਕੋਈ ਮੇਰੀ ਭੈਣ, ਪਲੀਜ਼ ਮੈਨੂੰ ਸਾਰੇ ਸਪੋਰਟ ਕਰਿਆ ਕਰੋ। ਅਤੇ ਬਸ ਤੁਹਾਡੇ ਸਾਰਿਆਂ ਲਈ ਮੈਂ ਇੱਦਾਂ ਹੀ ਵੀਡੀਓ ਲਿਆਂਦੀ ਰਹੂੰਗੀ। ਮੇਰੀ ਵੀਡੀਓ ਦੇ ਵਿੱਚ ਹਰ ਰੋਜ਼ ਤੁਹਾਨੂੰ ਸੱਚਾਈ ਹੀ ਮਿਲੇਗੀ, ਜੋ ਮੈਂ ਆਪਣੇ ਘਰ ਦੇ ਵਿੱਚ ਕਰਦੀ ਹਾਂ ਉਹੀ ਹਰ ਕੁਛ ਮਿਲੇਗਾ, ਕਿਉਂਕਿ ਮੈਂ ਕੁਛ ਐਕਸਟਰਾ ਨਾ ਤਾਂ ਤੁਹਾਨੂੰ ਦਿਖਾਉਂਦੀ ਹਾਂ, ਨਾ ਹੀ ਮੈਂ ਬੋਲਦੀ ਹਾਂ, ਨਾ ਹੀ ਮੈਂ ਕਰਦੀ ਹਾਂ, ਠੀਕ ਹੈ। ਉਹੀ ਦਿਖਾਉਂਦੀ ਹਾਂ ਜੋ ਸੱਚ ਹੈ, ਜੋ ਮੈਂ ਕੰਮ ਕਰਦੀ ਹਾਂ ਆਪਣੇ ਘਰ ਦੇ ਵਿੱਚ। ਬਸ ਤੁਸੀਂ ਸਾਰੇ ਜਾਣੇ ਮੈਨੂੰ ਸਪੋਰਟ ਜ਼ਰੂਰ ਕਰਿਆ ਕਰੋ। ਅਤੇ ਬਸ ਇੱਥੇ ਨਾ ਪਾਪਾ ਕੱਟ ਰਹੇ ਸੀ ਮਿਰਚਾਂ, ਮਿਰਚਾਂ ਦਾ ਅਚਾਰ ਪਾਉਣਾ ਸੀਗਾ ਅਤੇ ਪਾਪਾ ਮਿਰਚਾਂ ਕੱਟ ਰਹੇ ਸੀਗੇ ਅਤੇ ਮੈਂ ਨਾਲ ਲਗਾ ਰਹੀ ਸੀ ਪੋਚਾ। ਮੈਂ ਮੈਂ ਕਿਹਾ ਚੱਲ ਵੀ ਆਪਣਾ ਪੋਚਾ ਵਗੈਰਾ ਮੈਂ ਕੰਪਲੀਟ ਕਰ ਦਿੰਦੀ ਹਾਂ। ਫਿਰ ਮੈਨੂੰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ, ਮੈਂ ਨਹਾਉਣਾ ਸੀਗਾ, ਤਾਂ ਕਰਕੇ ਮੈਂ ਫਟਾਫਟ ਆਪਣਾ ਕੰਮ ਨਿਬੇੜ ਲਿਆ ਸੀ ਸਾਰਾ। ਹੁਣ ਇਸ ਤੋਂ ਬਾਅਦ ਫਿਰ ਮੈਂ ਫਟਾਫਟ ਪੋਚਾ ਲਗਾ ਕੇ ਨਹਾਉਣ ਚੱਲ ਜੂੰਗੀ, ਕਿਉਂਕਿ ਨਾ ਮੈਨੂੰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ। ਇੱਥੇ ਮੇਰੇ ਤੋਂ ਤਾਂ ਬਿਲਕੁਲ ਕੰਮ ਹੋ ਨਹੀਂ ਰਿਹਾ ਸੀ, ਮੈਂ ਧੱਕੇ ਨਾਲ ਕਰ ਰਹੀ ਸੀ ਕਿ ਮੈਂ ਆਪਣਾ ਕੰਮ ਵੀ ਕੰਪਲੀਟ ਕਰਕੇ ਫੇਰ ਹੀ ਨਹਾਉਣ ਜਾਵਾਂ, ਕਿਉਂਕਿ ਨਾ ਅਗਰ ਪਹਿਲਾਂ ਨਹਾ ਆਵਾਂ, ਬਾਅਦ 'ਚ ਪੋਚਾ ਲਗਾਵਾਂ, ਫਿਰ ਉਹੀ ਗੱਲ, ਫਿਰ ਨਹਾਉਣ ਦਾ ਕੋਈ ਫਾਇਦਾ ਨਹੀਂ ਹੋਇਆਗਾ, ਪਸੀਨੋ ਪਸੀਨ ਤਾਂ ਫੇਰ ਹੋ ਗਈ। ਤਾਂ ਕਰਕੇ ਮੈਂ ਫਟਾਫਟ ਕੰਮ ਕਰ ਰਹੀ ਸੀ ਵੀ ਫਟਾਫਟ ਨਹਾਉਂਗੀ। ਬਸ ਇਸ ਤੋਂ ਬਾਅਦ ਫਿਰ ਮੈਂ ਨਹਾਉਣ ਹੀ ਜਾਊਂਗੀ ਸਿੱਧਾ, ਕੰਮ ਵਗੈਰਾ ਕਰਕੇ ਕੰਪਲੀਟ ਆਪਣਾ। ਬਸ ਪੰਜ ਕੁ ਮਿੰਟ ਰੈਸਟ ਕਰਿਆ ਸੀ, ਪੰਜ ਦਸ ਮਿੰਟ ਵੀ, ਇੱਕੋ ਦਮ ਵੀ ਨਹਾਉਣ ਨਹੀਂ ਗਈ ਸੀ ਕਿ ਪਸੀਨਾ ਇੰਨਾ ਆਇਆ ਹੋਵੇ ਤੇ ਮੈਂ ਨਹਾਉਣ ਚੱਲ ਜਾ। ਬਸ ਪੰਜ ਦਸ ਮਿੰਟ ਰੈਸਟ ਕਰਕੇ ਫੇਰ ਹੀ ਨਹਾਉਣ ਗਈ ਸੀਗੀ ਮੈਂ। ਅਤੇ ਬਸ ਹੁਣ ਆਪਾਂ ਇੱਦਾਂ ਹੀ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਾਂਗੇ ਤੁਸੀਂ।
ਸੋ ਹਾਂਜੀ ਦੋਸਤੋ, ਤੁਹਾਨੂੰ ਮੇਰੀ ਆਹ ਵਾਲਾ ਵਲੌਗ ਕਿੱਦਾਂ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਤੁਹਾਨੂੰ ਸਾਰਿਆਂ ਨੂੰ ਇੱਕ ਹੋਰ ਗੱਲ ਦੱਸਣੀ ਸੀਗੀ, ਤੇ ਅੱਜ ਮੈਨੂੰ ਬਹੁਤ ਜ਼ਿਆਦਾ ਪੁਰਾਣੀ ਬਚਪਨ ਦੀ ਮੇਰੀ ਫਰੈਂਡ ਮਿਲ ਗਈ ਮੈਨੂੰ ਇੰਸਟਾਗ੍ਰਾਮ ਉੱਪਰ, ਤੇ ਅਸੀਂ ਥੋੜ੍ਹੀ ਬਹੁਤ ਗੱਲਬਾਤ ਕੀਤੀ, ਵੀਡੀਓ ਕਾਲ ਕੀਤੀ, ਤੇ ਮੈਨੂੰ ਬਹੁਤ ਕੁਛ ਆਪਣੇ ਬਚਪਨ ਦੀਆਂ ਯਾਦਾਂ ਯਾਦ ਆ ਗਈਆਂ, ਕਿਉਂਕਿ ਅਸੀਂ ਸ਼ੁਰੂ ਤੋਂ ਆਪਣਾ ਇਕੱਠਾ ਸਮਾਂ ਬਿਤਾਇਆ ਸੀਗਾ, ਖੇਡਦੇ ਹੁੰਦੇ ਸੀਗੇ, ਇੱਕੋ ਪਿੰਡ ਦੇ ਵਿੱਚ ਹੁੰਦੇ ਸੀਗੇ ਅਤੇ ਸਕੂਲ ਜਾਂਦੀਆਂ ਸੀ ਇਕੱਠੀਆਂ, ਰਹਿੰਦੀਆਂ ਸੀ। ਸੈਵਨਥ ਅਤੇ ਏਟਥ ਕਲਾਸ ਤੱਕ ਇਕੱਠੇ ਅਸੀਂ ਇਕੱਠੀਆਂ ਪੜ੍ਹੀਆਂ। ਉਸ ਤੋਂ ਬਾਅਦ ਮੈਂ ਸਕੂਲ ਚੇਂਜ ਕਰ ਲਿਆ ਸੀਗਾ। ਉਸ ਤੋਂ ਬਾਅਦ ਫਿਰ ਉਹਨੇ ਵੀ ਸਕੂਲ ਚੇਂਜ ਕੀਤਾ ਅਤੇ ਫਿਰ ਉੱਥੇ ਜਦੋਂ ਜਿਹੜੇ ਸਕੂਲ ਅਸੀਂ ਚੇਂਜ ਕੀਤਾ ਉੱਥੇ ਵੀ ਅਸੀਂ ਇਕੱਠੀਆਂ ਹੋ ਗਈਆਂ ਸੀਗੀਆਂ ਜਾ ਕੇ। ਅਤੇ ਬਟ ਫਿਰ ਉਹ ਉਹਦਾ ਵਿਆਹ ਹੋ ਗਿਆ ਸੀਗਾ ਕੁਛ ਪਤਾ ਨਹੀਂ ਪਲੱਸ ਵਨ ਪਲੱਸ ਟੂ 'ਚ ਸੀਗੇ, ਉਦੋਂ ਉਹਦਾ ਵਿਆਹ ਹੋ ਗਿਆ ਸੀਗਾ। ਉਸ ਤੋਂ ਬਾਅਦ ਫਿਰ ਸਾਡਾ ਕੋਈ ਕਨੈਕਟ ਨਹੀਂ ਹੋਏ ਪਾਇਆ ਦੋਨਾਂ ਦਾ, ਤੇ ਪੰਜ ਛੇ ਸਾਲ ਹੋ ਗਏ, ਕਿੰਨੇ ਸਾਲ ਹੋ ਗਏ ਅਸੀਂ ਮਿਲੇ ਨਹੀਂ ਸੀ ਇੱਕ ਦੂਜੇ ਨੂੰ। ਤੇ ਮੈਨੂੰ ਉਹਦਾ ਇੰਸਟਾਗ੍ਰਾਮ 'ਤੇ ਮੈਸੇਜ ਆਇਆ ਕੱਲ੍ਹ, ਮੇਰੇ ਬਰਥਡੇ ਵਾਲੇ ਦਿਨ ਹੀ ਆਇਆ ਸੀ, ਬਰਥਡੇ ਵਾਲੇ ਦਿਨ ਤੋਂ ਅਗਲੇ ਦਿਨ ਆਇਆ ਸੀਗਾ। ਤੇ ਹੈਲੋ ਹਾਈ ਰਿਤੂ ਕਿੱਦਾਂ, ਤੇ ਮੈਂ ਕਿਹਾ ਉਹਨੂੰ ਮੇਰਾ ਨਾਮ ਕਿੱਦਾਂ ਪਤਾ ਵੀ ਨਾ ਰਿਤੂ, ਤੇ ਕਿਉਂਕਿ ਮੈਨੂੰ ਸਾਰੇ ਰਿਤਿਕਾ ਕਹਿੰਦੇ ਆਗੇ, ਕਿਉਂਕਿ ਮੇਰਾ ਨਾਮ ਹਰ ਕਿਤੇ ਰਿਤਿਕ ਹੈਗਾ, ਸਕੂਲ ਵਾਲੇ ਨੂੰ ਪਤਾ ਮੇਰਾ ਰਿਤੂ ਨਾਮ ਹੈਗਾ। ਤੇ ਮੈਂ ਕਿਹਾ ਹੋਈ ਸਿਮਰਨ ਇੰਨੀ ਚੇਂਜ ਹੋ ਗਈ, ਮੈਨੂੰ ਪਹਿਚਾਣ 'ਚ ਨਾ ਆਏ, ਮੇਰੀ ਖੁਦ ਦੀ ਦੋਸਤ ਮੈਨੂੰ ਪਹਿਚਾਣ 'ਚ ਨਾ ਆਏ। ਕਿੰਨੇ ਆਪਾਂ ਵੱਡੇ ਹੋ ਜਾਂਦੇ ਹਾਂ ਨਾ, ਕਿੰਨੀਆਂ ਯਾਦਾਂ ਕਿੰਨੀਆਂ ਚੀਜ਼ਾਂ ਚੇਂਜ ਹੋ ਜਾਂਦੀਆਂ ਵੱਡੇ ਹੋ ਜਾਂਦੇ ਜਦੋਂ ਆਪਣਾ। ਤੇ ਬਸ ਇਹੀ ਸੀਗਾ ਅੱਜ ਦਾ ਮੇਰਾ ਵਧੀਆ, ਮੈਨੂੰ ਬਚਪਨ ਦੀ ਦੋਸਤ ਮਿਲ ਗਈ ਮੇਰੀ, ਤੇ ਹੁਣ ਅਸੀਂ ਗੱਲਾਂ ਬਾਤਾਂ ਕਰਿਆ ਕਰਾਂਗੇ ਜਦੋਂ ਵੀ ਹੋ ਪਾਇਆ ਕਰੇਗਾ। ਤੇ ਬਟ ਅੱਜ ਮੇਰਾ ਸਵੇਰੇ ਉੱਠਦੇ ਸਾਰ ਆਪਣਾ ਕੰਮ ਵੀਡੀਓ ਮੈਂ ਸਟਾਰਟ ਕਰ ਲਈ ਸੀ, ਜੋ ਕਿ ਤੁਸੀਂ ਦੇਖ ਲਈ ਹੈ। ਹੁਣੇ ਥੋੜ੍ਹੀ ਦੇਰ ਪਹਿਲਾਂ ਮੈਂ ਇਹਨਾਂ ਦੀ ਰੋਟੀ ਵਗੈਰਾ ਬਣਾ ਕੇ ਭੇਜੀ ਹੈ ਦੁਕਾਨ 'ਤੇ, ਤੇ ਹੁਣ ਮੈਂ ਫਰੀ ਸੀ, ਮੋਕਸ਼ੀ ਆਪਣਾ ਦਾਦੂ ਨਾਲ ਖੇਲ ਰਹੀ ਹੈ। ਮੈਂ ਕਿਹਾ ਚਲੋ ਮੈਂ ਆਪਣੇ ਵਲੌਗ ਦੀ ਐਡੀਟਿੰਗ ਕਰ ਲੈਂਦੀ ਹੈਗੀ, ਤਾਂ ਕਰਕੇ ਬਸ ਹੁਣ ਆਪਾਂ ਮੈਂ ਅੱਜ ਵਾਲੇ ਵਲੌਗ ਦਾ ਇੱਥੇ ਐਂਡ ਕਰਦੀ ਹਾਂ। ਜੇ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ ਤਾਂ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹੜਾ ਕੋਈ ਮੇਰੇ ਚੈਨਲ 'ਤੇ ਪਹਿਲੀ ਵਾਰ ਆਇਆ। ਬਾਕੀ ਜਿਹੜੇ ਮੇਰੇ ਦੇਖਦੇ ਹੀ ਨੇ ਮੈਨੂੰ ਡੇਲੀ, ਉਹਨਾਂ ਨੂੰ ਸਾਰਿਆਂ ਨੂੰ ਮੇਰਾ ਰੂਟੀਨ ਪਤਾ ਹੀ ਹੈ। ਬਾਕੀ ਤੁਹਾਨੂੰ ਕਲੀਨਿੰਗ ਵਲੌਗਸ ਡੇਲੀ ਮਿਲਦੇ ਰਹਿਣਗੇ, ਤੇ ਜਲਦੀ ਜਲਦੀ ਜਾ ਕੇ ਸਬਸਕ੍ਰਾਈਬ ਕਰ ਲਓ। ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਦੇ ਨਾਲ, ਉਦੋਂ ਤੱਕ ਲਈ bye bye friends, bye, take care.